ਸਵਾਗਤ ਹੈ ਜੀ ਤੁਹਾਡਾ ਸਭ ਦਾ ਆਪਣੇ ਇਸ YouTube channel ਤੇ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਨਿੱਕੀ ਬੂਟੀ, ਜਿਹੜੀ ਕਿ ਆਪਾਂ ਤਿਆਰ ਕਰਾਂਗੇ ਪੈਨਸਲ, ਐਂਕਰ ਥ੍ਰੈਡ ਤੇ ਨਾਲ ਸਿਤਾਰਿਆਂ ਦੇ ਨਾਲ। ਤੁਸੀਂ ਆਪਣੀ ਪਿਛਲੀ ਵੀਡੀਓ ਵੀ ਨਿੱਕੀ ਬੂਟੀ ਵਾਲੀ ਨੂੰ ਬਹੁਤ ਪਿਆਰ ਦਿੱਤਾ ਹੈ ਜੀ। ਉਮੀਦ ਹੈ ਤੁਸੀਂ ਇਸ ਵੀਡੀਓ ਨੂੰ ਬਹੁਤ ਪਿਆਰ ਦਿਓਗੇ। ਅਗਰ ਤੁਸੀਂ ਉਹ ਵੀਡੀਓ ਨਹੀਂ ਦੇਖੀ ਤਾਂ ਚੈਨਲ ਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ ਤੇ ਨਾਲ ਦੀ ਨਾਲ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਜੀ। ਚਲੋ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਬੂਟੀ। ਸਭ ਤੋਂ ਪਹਿਲਾਂ ਕੀ ਹੈ ਜੀ, ਆਪਾਂ ਥ੍ਰੈਡ ਨੂੰ ਪੈਨਸਲ ਦੇ ਆਸ-ਪਾਸ ਰੋਲ ਕਰਨਾ ਹੈ। ਇੱਕ ਸਾਈਡ ਤੋਂ ਆਪਾਂ ਪੈਨਸਲ ਨੂੰ ਸੌਰੀ ਸੂਈ ਨੂੰ ਆਪਾਂ ਬਾਹਰ ਕੱਢਾਂਗੇ, ਦੂਸਰੀ ਸਾਈਡ ਤੋਂ ਆਪਾਂ ਸੂਈ ਨੂੰ ਜਿਹੜਾ ਨੀਚੇ ਲੈ ਜਾਵਾਂਗੇ। ਇਸ ਤਰ੍ਹਾਂ ਆਪਾਂ ਇੱਕ ਇੱਕ ਕਰਦੇ ਹੋਏ ਜਿਹੜਾ ਸਾਰੇ ਥ੍ਰੈਡ ਜਿਹੜੇ ਆਪਾਂ ਪੈਨਸਲ ਦੇ ਆਸ-ਪਾਸ ਜਿਹੜੇ ਉਹ ਕਰ ਲਾਂਗੇ, ਉਹਦੇ ਉੱਪਰ ਆਪਾਂ ਰੋਲ ਕਰਾਂਗੇ। ਥ੍ਰੈਡ ਉੱਪਰ ਥ੍ਰੈਡ ਨਹੀਂ ਹੋਣਾ ਚਾਹੀਦਾ, ਸਿੰਗਲ ਸਿੰਗਲ ਥ੍ਰੈਡ ਹੋਣਾ ਚਾਹੀਦਾ ਜੀ। ਇਹ ਤੁਹਾਡੇ ਤੇ ਡਿਪੈਂਡ ਹੈ ਕਿ ਤੁਸੀਂ ਇੱਕ ਛੋਟੀ ਜਿਹੀ ਬੂਟੀ ਬਣਾਉਣੀ ਚਾਹੁੰਦੇ ਹੋ ਤੇ ਥ੍ਰੈਡ ਘਟਾ ਸਕਦੇ ਹੋ, ਮਤਲਬ ਜਿੰਨ ਪੈਨਸਲ ਤੇ ਉਹਨੂੰ ਜਿਹੜਾ ਆਪਾਂ ਥ੍ਰੈਡ ਨੂੰ ਪੈਨਸਲ ਉੱਪਰ ਰੋਲ ਕਰਨਾ ਉਹਨੂੰ ਘਟਾ ਸਕਦੇ ਹੋ। ਵੱਡੀ ਬਣਾਉਣੀ ਹੈ ਤੇ ਵਧਾ ਸਕਦੇ ਹੋ, 4 ਦੀ, 5 ਦੀ, 9 ਦੀ, ਜਿੰਨੀ ਤੁਹਾਡੀ ਇੱਛਾ ਹੈ ਜੀ। ਵੱਡੀ ਛੋਟੀ ਬੂਟੀ ਬਣਾਉਣੀ ਤੁਸੀਂ ਬਣਾ ਸਕਦੇ ਹੋ। ਇਸ ਤਰ੍ਹਾਂ ਆਪਾਂ ਇੱਕ ਇੱਕ ਕਰਦੇ ਹੋਏ ਜਿਹੜਾ ਸਾਰੇ ਥ੍ਰੈਡ ਜਿਹੜੇ ਆ ਉਹ ਆਪਾਂ ਪੈਨਸਲ ਦੇ ਆਲੇ ਦੁਆਲੇ ਜਿਹੜੇ ਆ ਉਹ ਰਾਊਂਡ ਕਰ ਲਾਂਗੇ। ਠੀਕ ਹੈ ਜੀ, ਪੈਨਸਲ ਨਹੀਂ ਹਿੱਲਣੀ ਚਾਹੀਦੀ ਵਿੱਚੋਂ, ਪੈਨਸਲ ਉੱਥੇ ਰਹਿਣੀ ਚਾਹੀਦੀ ਹੈ ਬਿਲਕੁਲ ਸਟੇ। ਤੇ ਇਸ ਤਰ੍ਹਾਂ ਇੱਕ ਇੱਕ ਕਰਕੇ ਆਪਾਂ ਸਾਰੇ ਥ੍ਰੈਡ ਜਿਹੜੇ ਆਪਾਂ ਰੋਲ ਕਰ ਲਿਆ ਜੀ ਪੈਨਸਲ ਦੇ ਆਸ-ਪਾਸ। ਹੁਣ ਆਪਾਂ ਪੈਨਸਲ ਨੂੰ ਜਿਹੜਾ ਇਹਦੇ ਵਿੱਚੋਂ ਆਪਾਂ ਬਾਹਰ ਕੱਢਾਂਗੇ। ਠੀਕ ਹੈ ਜੀ, ਪੈਨਸਲ ਨੂੰ ਬਾਹਰ ਕੱਢ ਕੇ ਆਪਾਂ ਨੀਚੇ ਜਿਹੜੀ ਹੈ ਇੱਕ ਨੋਟ ਲਗਾ ਲਾਂਗੇ ਤਾਂ ਕਿ ਜਿਹੜਾ ਆਪਣਾ ਥ੍ਰੈਡ ਹੈ ਉਹ ਖਿਸਕੇ ਨਾ ਜਾਂ ਢਿੱਲਾ ਨਾ ਹੋਵੇ, ਇੱਕ ਆਪਣੀ ਬੂਟੀ ਤੇ ਜਿਹੜੀ ਹੈ ਉਹ ਖਰਾਬ ਨਾ ਹੋਵੇ। ਇੱਥੇ ਆਪਾਂ ਗੰਢ ਦੇ ਕੇ ਹੁਣ ਆਪਾਂ ਪੈਨਸਲ ਨੂੰ ਬਾਹਰ ਕੱਢਾਂਗੇ ਇਸ ਤਰੀਕੇ ਨਾਲ। ਠੀਕ ਹੈ ਜੀ, ਹੁਣ ਆਪਾਂ ਇਹਨਾਂ ਸਾਰੇ ਥ੍ਰੈਡਸ ਨੂੰ ਜਿਹੜਾ ਇੱਕ ਜਗ੍ਹਾ ਦੇ ਉੱਪਰ ਦੇਖੋ, ਸੈਂਟਰ 'ਚ ਆਪਾਂ ਸੂਈ ਨੂੰ ਬਾਹਰ ਕੱਢਾਂਗੇ। ਇਹਨਾਂ ਸਾਰੇ ਥ੍ਰੈਡ ਨੂੰ ਜਿਹੜੇ ਆਪਾਂ ਪੈਨਸਲ ਦੇ ਦੁਆਲੇ ਰੋਲ ਕੀਤੇ ਸੀ, ਇਹਨਾਂ ਨੂੰ ਆਪਾਂ ਇੱਕ ਜਗ੍ਹਾ ਤੇ ਇਕੱਠੇ ਕਰ ਦਾਂਗੇ ਇਸ ਤਰੀਕੇ ਨਾਲ। ਠੀਕ ਹੈ ਜੀ, ਬਹੁਤ ਸੋਹਣੀ ਛੋਟੀ ਜਿਹੀ ਬੂਟੀ ਤਿਆਰ ਹੋਏਗੀ ਜੀ। ਅਗਰ ਤੁਸੀਂ ਚੈਨਲ ਤੇ ਫਸਟ ਟਾਈਮ ਆਏ ਹੋ, ਫਸਟ ਟਾਈਮ ਚੈਨਲ ਨੂੰ ਵਿਜ਼ਿਟ ਕੀਤਾ ਹੈ, ਸਬਸਕ੍ਰਾਈਬ ਨਹੀਂ ਕੀਤਾ ਹਾਲੇ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਤੇ ਨਾਲ ਦੀ ਨਾਲ ਬੈਲ ਬਟਨ ਵੀ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਸਭ ਤੋਂ ਪਹਿਲਾਂ ਮਿਲ ਸਕੇ। ਤੁਸੀਂ ਦੇਖ ਪਾ ਰਹੇ ਹੋ ਜੀ, ਇਹ ਬਹੁਤ ਸੋਹਣਾ ਫਲਾਵਰ ਬਣ ਰਿਹਾ, ਬਹੁਤ ਸੋਹਣੀ ਬੂਟੀ ਬਣ ਰਹੀ ਹੈ। ਹੁਣ ਆਪਾਂ ਇੱਥੇ ਗ੍ਰੀਨ ਕਲਰ ਦੇ ਨਾਲ ਜਿਹੜੀਆਂ ਇਹਦੀ ਆਪਾਂ ਲੀਵਸ ਬਣਾਵਾਂਗੇ। ਦੇਖੋ, ਤੁਸੀਂ ਇਹ ਫਲਾਈ ਸਟਿਚ ਨਾਲ ਵੀ ਬਣਾ ਸਕਦੇ ਹੋ, ਇੱਕ ਇੱਕ ਥ੍ਰੈਡ ਅਗਰ ਯੂਜ਼ ਕਰਨਾ ਹੈ, ਲੇਜ਼ੀ ਡੇਜ਼ੀ ਨਾਲ ਵੀ ਤਿਆਰ ਕਰ ਸਕਦੇ ਹੋ। ਆਪਾਂ ਇੱਥੇ ਫਲਾਈ ਸਟਿਚ ਕਰ ਰਹੇ ਹਾਂ ਜੀ, ਡਬਲ ਬਣਾ ਰਹੇ ਹਾਂ ਆਪਾਂ ਇੱਥੇ, ਥੋੜ੍ਹਾ ਜਿਹਾ ਉਹਦੇ ਨਾਲੋਂ ਗੈਪ ਦੇ ਕੇ ਇੱਕ ਹੋਰ ਬਣਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਜੀ, ਗ੍ਰੀਨ ਕਲਰ ਨਾਲ ਆਪਾਂ ਬਣਾ ਰਹੇ ਹਾਂ। ਹੁਣ ਆਪਾਂ ਛੋਟੀ ਜਿਹੀ ਸਟੈਮ ਬਣਾ ਕੇ ਤੇ ਇਸੇ ਤਰ੍ਹਾਂ ਹੀ ਜਿਹੜਾ ਆਪਾਂ ਇੱਕ ਹੋਰ ਨੀਚੇ ਫਲਾਈ ਸਟਿਚ ਦੇ ਨਾਲ ਛੋਟੀਆਂ ਛੋਟੀਆਂ ਜਿਹੜੀਆਂ ਉਹ ਲੀਵਸ ਬਣਾ ਦਾਂਗੇ।
ਤੁਸੀਂ ਦੇਖ ਸਕਦੇ ਹੋ ਜੀ, ਆਪਣੀ ਜਿਹੜੀ ਸਟੈਮ ਹੈ ਉਹ ਰੈਡੀ ਹੋ ਗਈ ਹੈ, ਛੋਟੀਆਂ ਛੋਟੀਆਂ ਨੀਚੇ ਲੀਵਸ ਵੀ ਤਿਆਰ ਹੋ ਗਈਆਂ ਨੇ। ਹੁਣ ਆਪਾਂ ਇੱਥੇ ਮੈਰੂਨ ਕਲਰ ਦਾ ਥ੍ਰੈਡ ਲਿਆ ਜੀ, ਕੰਟਰਾਸਟ ਥ੍ਰੈਡ ਨਾਲ ਕਰਾਂਗੇ, ਇੱਕੇ ਨਾਲ ਨਹੀਂ ਬਣਾਵਾਂਗੇ। ਹੁਣ ਇੱਥੇ ਆਪਾਂ ਸਿਤਾਰੇ ਲਗਾਵਾਂਗੇ ਤੇ ਇੱਕ ਇੱਕ ਆਪਾਂ ਨੋਟ ਲਗਾਵਾਂਗੇ। ਤੁਸੀਂ ਦੇਖ ਸਕਦੇ ਹੋ ਨੋਟ ਸਟਿਚ ਦੇ ਨਾਲ ਆਪਾਂ ਉੱਪਰੋਂ ਫਿਲ ਕਰਾਂਗੇ ਇਹਨੂੰ ਬੂਟੀ ਨੂੰ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਚੈਨਲ ਨੂੰ ਸਪੋਰਟ ਕਰੋ, ਆਪਣਾ ਪਿਆਰ ਦਿਖਾਓ। ਜਿਸ ਤਰ੍ਹਾਂ ਤੁਸੀਂ ਪਿਛਲੀਆਂ ਵੀਡੀਓਜ਼ ਨੂੰ ਪਸੰਦ ਕੀਤਾ ਹੈ, ਉਸੇ ਤਰ੍ਹਾਂ ਤੁਸੀਂ ਇਸ ਵੀਡੀਓ ਉੱਪਰ ਵੀ ਆਪਣਾ ਪਿਆਰ ਜ਼ਰੂਰ ਦਿਓ ਜੀ। ਦੇਖੋ ਜੀ, ਇੱਕ ਆਪਾਂ ਉਸ ਸਾਈਡ ਲਗਾਵਾਂਗੇ, ਇੱਕ ਆਪਾਂ ਉਸ ਸਾਈਡ ਲਗਾਵਾਂਗੇ। ਇੱਥੇ ਆਪਾਂ ਮਲਟੀ ਕਲਰ ਲਿਆ ਹੋਇਆ ਜੀ, ਤੁਸੀਂ ਇੱਥੇ ਇਸ ਇੱਕ ਕਲਰ ਦੇ ਵੀ ਲੈ ਸਕਦੇ ਹੋ, ਸੂਟ ਨਾਲ ਦੇ ਵੀ ਲੈ ਸਕਦੇ ਹੋ, ਜਿਹੜੇ ਕਲਰ ਦਾ ਤੁਸੀਂ ਸੂਟ ਰੈਡੀ ਕਰ ਰਹੇ ਹੋ, ਠੀਕ ਹੈ। ਜਾਂ ਤੁਸੀਂ ਜਿਹੜੇ ਕਲਰ 'ਤੇ ਆਪਾਂ ਬਣਾ ਰਹੇ ਹਾਂ, ਤੁਸੀਂ ਉਸੇ ਸੇਮ ਕਲਰ ਦਾ ਵੀ ਲੈ ਸਕਦੇ ਹੋ। ਦੇਖੋ, ਇੱਕ ਇੱਕ ਕਰਕੇ ਆਪਾਂ ਸਾਰੇ ਜਿਹੜੀ ਨੋਟ ਲਗਾ ਕੇ ਉਹਦੇ ਅੱਗੇ ਆਪਾਂ ਸਿਤਾਰਾ ਲਗਾ ਰਹੇ ਹਾਂ। ਲਓ ਜੀ, ਇਹ ਆਪਣੀ ਪੂਰੀ ਬੂਟੀ ਹੁਣ ਹੋ ਗਈ ਹੈ ਤਿਆਰ। ਠੀਕ ਹੈ ਜੀ, ਬਹੁਤ ਸਿੰਪਲ, ਬਹੁਤ ਸੋਹਣੀ ਬੂਟੀ ਤਿਆਰ ਹੋਈ ਹੈ। ਤੁਸੀਂ ਇਸ ਨੂੰ ਪੂਰੀ ਸ਼ਰਟ ਦੇ ਉੱਪਰ ਬਣਾ ਸਕਦੇ ਹੋ, ਦੁਪੱਟੇ ਉੱਪਰ ਬਣਾ ਸਕਦੇ ਹੋ, ਜਾਂ ਤੁਸੀਂ ਇਹਨੂੰ ਆਪਣਾ ਜਿਸ ਤਰ੍ਹਾਂ ਆਪਾਂ ਚਾਕ ਦੇ ਉੱਪਰ ਬਣਾਉਂਦੇ ਹਾਂ, ਸ਼ਰਟ ਦੀ ਚਾਕ ਦੇ ਉੱਪਰ ਵੀ ਆਪਾਂ ਰੈਡੀ ਕਰ ਸਕਦੇ ਹਾਂ। ਠੀਕ ਹੈ ਜੀ, ਬਹੁਤ ਛੇਤੀ ਤਿਆਰ ਹੋਣ ਵਾਲੀ ਬੂਟੀ ਹੈ, ਬਹੁਤ ਸਿੰਪਲ ਹੈ, ਇਹਦੇ 'ਤੇ ਬਹੁਤ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ। ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਵੀਡੀਓ ਪਸੰਦ ਆਈ ਹੋਵੇ, ਵੀਡੀਓ ਚੰਗੀ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ, ਕਮੈਂਟ ਜ਼ਰੂਰ ਕਰ ਦੇਣਾ ਤੇ ਸ਼ੇਅਰ ਕਰਨਾ ਨਾ ਭੁੱਲਣਾ। ਠੀਕ ਹੈ ਜੀ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਵੀਡੀਓ ਨੂੰ ਫੁੱਲ ਵਾਚ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ ਜੀ।